ਹਾਂਜੀ ਦੋਸਤੋ, ਅੱਜ ਸਾਡੇ ਨਾਲ ਬੜੀ ਮਾੜੀ ਬਣੀ ਏ। ਲੰਮੇ ਪਏ ਸਾਂ ਤੇ ਟਾਈਮ ਹੁਣ ਤੇ ਚਲੋ 6:45 ਦਾ ਹੋ ਗਿਆ ਏ। ਅਸੀਂ ਘਰੋਂ ਤੁਰੇ ਆਂ ਜੀ ਸਵੇਰੇ 4:45 ਵਜੇ ਜੀ। ਬਸ ਕੋਈ ਘਰ 'ਚ ਛੋਟੀ ਜਿਹੀ ਕਮੀ ਹੋ ਗਈ ਏ, ਜਿੱਥੇ ਅਸੀਂ ਕਿਰਾਏ ਤੇ ਰਹਿੰਦੇ ਆਂ, ਪਾਣੀ ਖੁੱਲ੍ਹਾ ਰਹਿ ਗਿਆ ਜੀ ਉੱਥੇ। ਬਸ ਹੁਣ ਟੂਟੀ ਬੰਦ ਕਰਨ ਚੱਲੇ ਆਂ ਜੀ।
ਪੂਰਾ ਫਲੈਟ ਪਾਣੋ ਪਾਣੀ ਹੋ ਗਿਆ।
ਬਸ ਇੰਨਾ ਸਾਡਾ ਪਾਣੀ ਦਾ ਬਿੱਲ ਨਹੀਂ ਬਣਿਆ ਹੋਣਾ ਜਿੰਨਾ ਸਾਡੀ ਗੱਡੀ ਦਾ ਬਿੱਲ ਬਣ ਜਾਣਾ ਏ। ਆਣ ਜਾਣ 'ਚ ਤੇਲ ਲੱਗ ਜਾਣਾ ਏ। ਚਲੋ ਬਣੀ ਸੀ, ਵੇਖ ਕੇ ਆਉਣਾ ਏ ਕਿ ਕੀ ਕੰਮ ਬਣਿਆ, ਕੀ ਨਹੀਂ ਬਣਿਆ। ਅਸੀਂ ਤੇ ਚਲੋ ਦੁਆ ਕਰਨੇ ਆਂ ਕੋਈ ਛੋਟਾ ਮੋਟਾ ਕੰਮ ਬਣਿਆ ਹੋਵੇ, ਕਿਉਂ ਸਾਡੇ ਜਿਹੜੇ ਥੱਲੇ ਰਹਿੰਦੇ ਨੇ, ਉਹਨਾਂ ਦੀ ਨਾ ਛੱਤ ਚੋ ਗਈ ਜੇ।
ਓਏ ਹੋਏ।
ਛੱਤ ਚੋ ਗਈ ਤੇ ਉਹਨਾਂ ਦੀ ਹੁਣ ਚੋਣਾ ਪਨ ਜਿਹੜਾ ਚੱਲਦਾ ਪਿਆ, ਉਹ ਬੰਦ ਕਰਾਉਣਾ ਏ।
ਉਹਨਾਂ ਦਾ ਜਾਇਜ਼ਾ ਲੈਣਾ ਜਾ ਕੇ ਅਸੀਂ।
ਸਾਡੇ ਜਨਾਬ ਜੀ ਨੇ ਇੱਕ ਹੋਰ ਕੰਮ ਕਰ ਛੱਡਿਆ। ਸਾਡੇ ਫਲੈਟ ਦੇ ਜੀ 13 ਟਾਵਰ ਨੇ ਜੀ, 13 ਟਾਵਰ। ਸਵੇਰ ਦਾ ਟਾਈਮ ਜੀ, ਉਹਨੇ ਜਿਹੜਾ ਮੇਨ ਪਾਣੀ ਏ ਨਾ ਜੀ, ਉਹ ਹੀ ਬੰਦ ਕਰ ਛੱਡਿਆ ਜੇ। ਹੁਣ ਅਗਲਾ ਕੋਈ ਜੰਗਲ ਪਾਣੀ ਗਿਆ ਹੋਏਗਾ।
ਉਹ ਹੱਥ ਧੋਣ ਤੋਂ ਬੈਠਾ ਹੋਏਗਾ।
ਹੱਥ ਕੇ ਪਤਾ ਨਹੀਂ ਕੀ ਕੀ ਧੋਣ ਤੋਂ ਬੈਠਾ ਹੋਏਗਾ। ਬਸ ਸਾਡੀ ਕੋਈ ਗਲਤੀ ਨਹੀਂ ਜੇ। ਹੁਣ ਜਾ ਕੇ ਵੇਹਨੇ ਵੀ ਆਂ, ਕੀ ਪਤਾ ਮਨੋਂ ਹੋ ਵੀ ਸਕਦੀ ਏ। ਬਸ ਜਿਹੜਾ ਸਵੇਰ ਦੇ ਤੰਗ ਹੋਏ ਆ ਨਾ ਅਸੀਂ, ਪੁੱਛੋ ਨਾ ਜੀ। ਚਲੋ ਬਣੇ ਰਹੋ ਜੀ ਵਲੌਗ, ਤੁਹਾਨੂੰ ਵਿਖਾਵਾਂਗੇ ਜੀ ਅੱਜ ਦਾ ਤਮਾਸ਼ਾ ਬਣਿਆ ਕੀ ਸਾਡੇ ਨਾਲ।
ਉਧਰੋਂ।
ਨੇਰੇ ਪਏ ਤੁਰੇ ਸਾਂ, ਧੁੱਪ ਹੁਣ ਲਸ਼ਕਾਰੇ ਮਾਰਦਾ ਏ। ਕਹਿੰਦੇ ਜਿਹੜਾ ਸਵੇਰ ਦਾ ਨੂਰ ਏ ਨਾ, ਬੰਦੇ ਦਾ ਪਤਾ ਲਾਂਦਾ ਕਿ ਹਾਂ ਬਈ ਮੁੰਡਾ ਕਿੰਨੇ ਕੁ ਸੋਹਣੇ ਨੇ, ਤੇ ਲਾ ਸਕਦਾ ਅੰਦਾਜ਼ੇ। ਤੇ ਯਾਰ ਹੁਣ ਨਾ ਇੱਕ ਚੀਜ਼ ਏ, ਚੰਡੀਗੜ੍ਹ ਨਾ ਯਾਰ, ਉਹ ਚੰਡੀਗੜ੍ਹ ਨਹੀਂ ਰਿਹਾ।
ਉਹ ਗੱਲ ਰਹੀ ਨਹੀਂ ਮੈਂ।
ਬਿਲਕੁਲ ਜਮਾ ਨਹੀਂ ਰਹੀ, ਕਾਗਜ਼ਾਂ 'ਚ ਹੀ ਰਹਿ ਗਿਆ ਜੀ ਉਹ ਤੇ ਹੁਣ। ਜਦੋਂ ਹੁਣ ਅਸੀਂ ਚੰਡੀਗੜ੍ਹ ਨੂੰ ਆਉਂਦੇ ਆਂ ਨਾ ਜੀ, ਅਸੀਂ ਬੇਸਿਕਲੀ ਨਾ ਜੀ ਕਰਨਾਲ ਹਰਿਆਣੇ ਦੇ ਆਂ ਜੀ। ਤੇ ਜਦੋਂ ਹੁਣ ਚੰਡੀਗੜ੍ਹ ਆਈਦਾ ਨਾ, ਉਹ ਫੀਲਿੰਗ ਜਿਹੀ ਨਹੀਂ ਆਉਂਦੀ। ਚਲੋ ਲਿਖਿਆ ਦਾਣਾ ਪਾਣੀ ਸਾਡਾ ਚੰਡੀਗੜ੍ਹ ਦਾ ਹੀ ਏ, ਕੰਮ ਕਾਰ ਸਾਡਾ ਚੰਡੀਗੜ੍ਹ ਹੀ ਏ ਜੀ। ਗੁਰਪਾਲ ਭਾਜੀ, ਆਹ ਜਿਹੜਾ ਇੰਨਾ ਪੌਣਾ ਘੰਟਾ ਸਾਨੂੰ ਜਾਮ ਵਿੱਚ ਲੱਗ ਗਿਆ ਚੰਡੀਗੜ੍ਹ ਜਾਣ ਤੱਕ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੀ ਕਹੀਏ, ਮੋਦੀ ਸਰਕਾਰ ਏ, ਕੀ ਕਹਿ ਸਕਨੇ ਅਸੀਂ, ਦੱਸੋ।
ਇਹ ਸਭ ਮੋਦੀ ਸਰਕਾਰ ਦੇ ਕੰਮ ਨੇ ਬਾਬਾ ਜੀ। ਹੁਣ ਤੇ ਖਲੇ ਰਹਾਂਗੇ, ਹੋਰ ਕੀ ਅਸੀਂ ਕਰ ਸਕਣੇ।
ਨਹੀਂ, ਹੁਣ ਜੇ ਮੈਂ ਕਹਿੰਦਾ ਕਮੈਂਟਾਂ 'ਚ ਕੋਈ ਇਹ ਗੱਲ ਕਹਿ ਦਿੰਦੇ, ਮੋਦੀ ਦਾ ਕੀ ਕਸੂਰ ਏ?
ਕਸੂਰ ਹੀ ਮੋਦੀ ਦਾ ਹੈ, ਉਹਨੂੰ ਪਤਾ ਨਹੀਂ 10 ਸਾਲ ਹੋ ਗਏ ਨੇ ਵੀ ਸੜਕਾਂ ਬਣਵਾ ਲਾ, ਮੈਂ ਥੋੜੀਆਂ ਚੌੜੀਆਂ ਕਰਦਾ, ਹੋਰ ਕਿਹਦਾ ਕਸੂਰ? ਜਿਹੜਾ ਪ੍ਰਧਾਨ ਹੈ ਉਹਦਾ ਹੀ ਕਸੂਰ ਹੋਏਗਾ, ਔਰ ਆਮ ਬੰਦੇ ਥੋੜੀ ਕਸੂਰ, ਹੋਰ ਮੇਰਾ ਕਸੂਰ ਹੈ?
ਤੇ ਉਹ ਕਹੇਗਾ ਕਿ ਮੈਂ ਐਕਸਪ੍ਰੈਸ ਬਣਾ ਦਿਆਂ, ਉਹਦੇ ਕਈ ਭਗਤ ਆਣਗੇ ਜੇ ਸਾਡਾ ਬਲੌਗ ਵੇਖ ਦਿੰਦੇ ਨੇ ਤੇ।
ਆ ਤੇ ਬਣਾ, ਅਸੀਂ ਵੀ ਉਹੀ ਆਖਣ ਦੇ ਬਾਬਾ ਜੀ, ਆ ਵੀ ਬਣਵਾ ਦਿਓ ਐਕਸਪ੍ਰੈਸ, ਅਸੀਂ ਹੋਰ ਕੋਈ ਮਾੜੀ ਗੱਲ ਥੋੜੀ ਆਖਣ ਦੇ।
ਇਹ ਐਕਸਪ੍ਰੈਸ ਤੇ ਚਲੋ ਬਣੇਗਾ ਕਿ ਨਹੀਂ ਬਣੇਗਾ, ਮਗਰ ਮੇਰੇ ਵੀਰ ਉਹਨਾਂ ਲੋਕਾਂ ਵਾਸਤੇ ਜਿਹੜੇ ਵੀਰ ਕੋਈ ਐਮਰਜੈਂਸੀ ਵਿੱਚ ਆਉਂਦੇ ਨੇ ਚੰਡੀਗੜ੍ਹ, ਤੇ ਉਹਨਾਂ ਵਾਸਤੇ ਕੋਈ ਕਦਰ ਕਰੋ, ਨਹੀਂ ਤੇ <clears throat> ਗਲਾ ਹੀ ਖਰਾਬ ਹੋ ਗਿਆ। ਨਹੀਂ ਤੇ ਵੀਰ ਜੀ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਟਾਈਮ ਤੇ ਪਹੁੰਚ ਪਾਏ ਜਿੱਥੇ ਉਹਨੇ ਪਹੁੰਚਣਾ ਹੈ। ਤੇ ਸਰਕਾਰ ਨੂੰ ਬੇਨਤੀ ਏ ਕਿ ਜਿਹੜਾ ਅੰਬਾਲੇ ਤੋਂ ਚੰਡੀਗੜ੍ਹ ਦਾ ਰੋਡ ਏ, ਕਿੰਨਾ ਫੋਰ ਲੇਨ ਹੋਣਾ ਚਾਹੀਦਾ ਕਿਰਪਾਲ ਭਾਜੀ?
ਇਹ ਘੱਟੋ ਘੱਟ 4 ਲਾਈਨ ਹੋਣਾ ਚਾਹੀਦਾ ਬਾਬਾ ਜੀ।
ਤੇ ਹੁਣੇ ਕਿੰਨਾ ਜੇ?
ਹੁਣ 2 ਲਾਈਨਾਂ।
ਦੋ ਲਾਈਨਾਂ ਨੇ ਫਿਰ ਬਸ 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 ਬਸ।
ਹਾਂਜੀ, ਆਹ ਵੇਖ ਲਓ ਕੀ ਹਾਲ ਹੈ।
ਤੇ ਫਿਰ ਨਾ ਮੈਂ ਇਸ ਕਮੈਂਟਾਂ ਦੇ ਉਹ ਕਮੈਂਟ ਕਹਿਣ ਡਿਆ, ਇਸ ਵੀਡੀਓ ਦੇ ਰਾਹੀਂ ਨਾ ਦੱਸਣਾ ਚਾਹੁੰਦਾ ਜੀ, ਤੁਸੀਂ ਇਹਨੂੰ ਗੁਰਪਾਲ ਭਾਈ ਦੀ ਅਪੀਲ ਸੁਣੋ ਜੀ, ਇਹਨੂੰ ਚਾਰ ਲਾਈਨਾਂ ਕਰੋ, ਚਾਰ ਨਹੀਂ ਤੇ ਚਲੋ ਘੱਟੋ ਘੱਟ 6 ਲਾਈਨਾਂ ਵਾਲੇ ਪਾਸੇ ਜੇ ਹੱਥ ਪੈਂਦਾ, ਜੇ ਕੰਮ ਕਰਾਉਣ ਲੱਗੇ ਹੋ ਤੇ ਕਰਾ ਛੱਡੋ, ਨਹੀਂ ਤੇ ਮੇਰੇ ਖਿਆਲ ਨਾਲ ਜਿਹੜਾ ਦਿੱਲੀ ਹਾਲ ਹੈ ਉਹ ਚੰਡੀਗੜ੍ਹ ਹਾਲ ਬਣ ਜਾਣਾ ਜੇ। ਚਲੋ ਆਪਾਂ ਜਿਹੜੇ ਹੁਣ ਕੰਮ ਚੱਲੇ ਆ, ਸੜਕਾਂ ਵਾਲੀ ਗੱਲ ਨੂੰ ਕਰੀਏ ਖਤਮ, ਆਈ ਫਿਰ ਬਣਨੇ ਇਸ ਵਲੋਗ ਦੁਬਾਰਾ ਤੋਂ ਕੰਟੀਨਿਊ। ਤੇ ਚਲੋ ਫਿਰ ਚੱਲੀਏ। ਆ ਜਿਹੜਾ ਤੁਸੀਂ ਜੰਗਲ ਵੇਖਣ ਦੇ ਹੋ ਨਾ, ਆ ਕਿੰਨੀ ਪਬਲਿਕ ਪਰੇਸ਼ਾਨ ਹੁੰਦੀ ਹੈ, ਵੇਖੋ ਜੀ ਵੇਖੋ। ਮੈਂ ਨਾ ਜੀ ਚੰਡੀਗੜ੍ਹ ਜਾਣਾ ਇੰਨਾ ਕੁ ਔਖਾ ਜੇ, ਇੰਨਾ ਕੁ ਗੰਦਾ ਜਾਮ ਲੱਗਾ ਹੈ ਨਾ ਭਾਈ ਜਾਨ, ਜੇ ਕਿਸੇ ਵੀਰ ਭਾਈ ਨੇ ਨਾ ਐਮਰਜੈਂਸੀ ਜਾਣਾ ਪੈ ਜੇ ਨਾ ਚੰਡੀਗੜ੍ਹ, ਮੈਨੂੰ ਤਾਂ ਨਹੀਂ ਲੱਗਦਾ ਉਹ ਟਾਈਮ ਨਾਲ ਪਹੁੰਚੇਗਾ ਜੇ। ਇੱਕ ਤੇ ਉਂਝ ਪਰੇਸ਼ਾਨ ਆ ਗੁਰਪਾਲ ਵੀਰ, ਕਿਸੇ ਹੋਟਲ ਹੀ ਰੋਕ ਲਾ, ਚਾਹ ਚੂਹ ਪੀ ਲਈਏ।
ਨਾ ਚਾਹ ਨਾ ਪਾਣੀ, ਕੀ ਬੰਦਾ ਕਰੇ।
ਜੰਗਲਾਂ ਦੇ ਵਿੱਚੋਂ ਲੰਘ ਕੇ ਜਾਣਾ ਪੈਂਦੇ ਆ ਜੀ।
ਉਹ ਇਧਰੋਂ ਹੈ, ਉਹ ਹੈਗਾ।
ਉਹ ਵੇਖੋ ਜੀ,
ਆਹ ਵੇਖੋ ਗੱਡੀਆਂ ਦੇ ਟਾਇਰ ਚੁੱਕੇ ਗਏ ਨੇ, ਕੀ ਬੰਦਾ।
ਪੂਰੀ ਚਰ ਚਰ ਕਰ ਰਹੀ ਹੈ ਲਾਲ ਇਨੋਵਾ, ਪਿਛਲਾ ਟਾਇਰ ਵੇਖੋ ਜੀ ਉਹਦਾ। ਆਹ ਸਿਆਣਾ ਬੰਦਾ ਜੇ, ਕੀ ਕਰਨਗੇ ਲੋਕੀ। ਆਹ ਵੇਖੋ ਬੀਬੀ ਵੀ ਵਿਚਾਰੀ ਕਿੰਨੀ ਤੰਗ ਹੁੰਦੀ ਹੈ, ਕਿੱਥੋਂ ਨਿਕਲ ਕੇ ਆਈ ਹੈ ਵਿਚਾਰੀ। Mohali ਨੇ ਜੋਬ ਤੇ ਜਾਣਾ ਟਾਈਮ ਨਾਲ, ਤੇ ਪਤਾ ਨਹੀਂ ਉਹ ਡਿੱਗ ਗਈ। ਆ ਲਾਲ ਇਨੋਵਾ ਵਾਲਿਆ, ਕਿੱਥੇ ਤੂੰ ਪੰਗਾ ਪਾ ਲਿਆ? ਉਹ ਜਨਾਨੀ ਗਾਲਾਂ, ਉਹ ਬੰਦਾ ਗਾਲਾਂ ਕੱਢਣ ਕਿ ਜਨਾਨੀ ਗਾਲਾਂ ਕੱਢਣ ਦੀ ਉਹਨੂੰ?
ਜਨਾਨੀ ਕੱਢੇ ਕਿ ਭੈਣ ਗਏ ਕਾਲੀ। आपको तो चलानी नहीं आती, जब भी तो बोलती हूँ ड्राइवर को ले चलते हैं।
ਇਤਨੇ ਬੁੱਢੇ ਹੋ ਗਏ ਹੋ ਉਹ ਵੇ।
क्या अड़ गया नीचे देवेंद्र, नीचे क्या अड़ गया है इसके?
तुम्हें मैं बोल रही हूँ, बदतमीजी वाला काम मत करो। मेरे को उतरना पड़ेगा लगता है। ਜਾਮ ਭਾਜੀ ਇੰਨਾ ਕੁ ਲੱਗਾ ਸੀ ਨਾ, ਚੇਤੇ ਨਹੀਂ ਕੀਤਾ ਕਿਤੇ ਗੱਡੀ ਰੋਕ ਲਈਏ। ਮੈਂ ਕੈਮਰਾ ਸਿੱਧਾ ਕਰੀ ਜਾਣਾ ਵਾ। ਭਾਜੀ, ਚਾਹ ਚੂ ਪਿਆ ਦਿਓ।
ਹਾਂ, ਇੰਨਾ ਕੁਛ।
ਚਾਹ, ਮੈਂ ਕਹਿੰਦੇ ਆ ਜੀ, ਚਾਹ ਤੋਂ ਬਿਨਾਂ ਕਿੱਥੇ ਗਰਾਰੀ ਚੱਲਦੀ ਸਾਡੀ। ਚਾਹ ਹੋ ਜਾਏਗੀ, ਫਿਰ ਤੁਹਾਨੂੰ ਗੱਲਾਂ ਹੋਰ ਸੁਣਾਵਾਂਗੇ। ਤੇ ਆਪਣਾ ਵਲੋਗ ਵਿੱਚ ਨਾ ਕਮੈਂਟ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਜੇ ਆਪਣੇ ਨੂੰ। ਤੇ ਉਹ ਵੇਖੀਂ ਮੈਂ ਕਿਆ ਮਾਰੇਗਾ ਕੀ। ਅੱਛਾ ਵਾਲਾ ਬੰਦਾ ਆ ਗਿਆ ਸੀ ਵਿੱਚ ਜੀ, ਪਰ ਥੋੜ੍ਹਾ ਡਰ ਆਪਣੇ ਆਪ ਨੂੰ ਲੱਗ ਗਿਆ ਸੀ। ਵੈਸੇ ਹੁਣ ਥੋੜ੍ਹਾ ਜਿਹਾ ਸੀਰੀਅਸ ਹੋ ਜਾਈਏ।
ਕੈਮਰਾ ਉਧਰ ਘੁਮਾ।
ਮੈਂ ਕਿਹਾ ਜੀ ਥੋੜ੍ਹਾ ਜਿਹਾ ਹੁਣ ਸੀਰੀਅਸ ਹੋ ਜਾਈਏ ਜੀ। ਆਪਾਂ ਪਹੁੰਚ ਗਏ ਜੀ ਹੁਣ Mohali ਸ਼ਹਿਰ ਦੇ ਵਿੱਚ। ਤੁਸੀਂ ਕਹੋਗੇ ਕਿੰਨੇ ਕੁ ਰੂਪ ਨੇ ਤੁਹਾਡੇ, ਕਿੰਨੇ ਕੁ ਤੁਸੀਂ ਐਕਟਿੰਗ ਕਰ ਲੈਂਦੇ ਹੋ। ਬਸ ਕਰਮਜੀਤ ਅਨਮੋਲ ਤੋਂ ਥੋੜ੍ਹੀ ਜਿਹੀ ਘੱਟ ਕਰ ਲੈਂਦੇ ਆ, ਹੋਰ ਤੇ ਬਰਾਬਰ ਹੀ ਹੈ ਜੀ। ਲੋ ਜੀ, ਅਸੀਂ ਪਹੁੰਚ ਗਏ ਹਾਂ ਜੀ ਕਾਕਾ ਵੈਸ਼ਨੋ ਢਾਬੇ ਤੇ। ਪੀਵਾਂਗੇ ਚਾਹ ਤੇ ਜੇ ਕੋਈ ਨਾਲ ਰਸਗੁੱਲਾ ਮਿਲ ਗਿਆ, ਉਹ ਪੱਕਾ ਖਾਵਾਂਗੇ। ਕਿ
ਬਣੇਗੀ ਗੱਲ, ਹੁਣ ਬਣੇਗੀ ਗੱਲ।
ਰਸਮਲਾਈ।
ਆ ਮਿੱਠੀ ਸ਼ਾਇਦ ਚਾਹੀਦੀ ਹੈ।
ਹਾਂ, ਚਲੋ ਫਿਰ ਬਣੇ ਰਹੋ ਫਿਰ ਇਸ ਵਲੋਗ ਵਿੱਚ। ਹਾਲੇ ਜਿੱਥੇ ਅਸੀਂ ਜਾਣਾ ਨਾ ਪਾਣੀ ਵਾਲਾ ਕੰਮ ਕਰਨ, ਉਹ ਤੇ ਹਾਸੇ ਬੜੇ ਹੋਣੇ ਤੁਹਾਨੂੰ। ਚਲੋ। ਦੇਖੋ ਜੀ, ਅਸੀਂ ਢਾਬੇ ਤੇ ਪਹੁੰਚ ਗਏ ਹਾਂ ਜੀ ਕਾਕੇ ਦੇ ਦੀ। ਸਫਾਈ ਹਾਲੇ ਹੁੰਦੀ ਪਈ ਏ ਤੇ ਟਾਈਮ ਤੁਹਾਨੂੰ ਜਿਵੇਂ ਦੱਸਿਆ ਸਵੇਰ ਦਾ ਹੈ ਜੀ। ਆ ਲੱਗਾ ਜੀ ਮੁੰਡਾ ਝਾੜਨ ਮੰਜੇ। ਇਹ ਸ਼ਹਿਰੀਆਂ ਵਾਸਤੇ ਸਪੈਸ਼ਲ ਮੰਜੇ ਨੇ ਜੀ। ਜਿਵੇਂ ਮਤਲਬ ਕਿ ਸ਼ਹਿਰੀ ਬੰਦਾ ਇਸ ਚੀਜ਼ ਨੂੰ ਵੇਖ ਕੇ ਫੀਲਿੰਗ ਲੈਂਦਾ ਕਿ ਅਸੀਂ ਹੈਗੇ ਹਾਂ ਜੀ ਪਿੰਡ ਵਾਲੇ।
ਲੇਟ ਹੋ ਗਿਆ ਨਾ।
क्या दूध वाला क्या कहता है?
8 बजे तक।
8 बजे? तो नहीं, 8 तो बड़ा लेट हो जाएगा। कौन सी चाय मिल जाएगी अब? गुड़ पड़ जाएगा कि नहीं, चीनी वाली मिलेगी?
चीनी वाली।
चीनी वाली होगी तो चीनी वाली ले आ यार।
मीठा
मीठा तेज, ਪੱਤੀ ਤੇਜ਼, ਮਿੱਠਾ ਤੇਜ਼।
ਸਾਰਾ ਕੁਝ ਤੇਜ਼।
ਲੋ ਜੀ, ਅਸੀਂ ਪਹੁੰਚ ਗਏ ਹਾਂ ਜੀ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ। ਆਪਣੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਰਸ਼ਨ ਦੇ ਕੇ ਗਏ ਨੇ ਜੀ। ਆਪਣਾ ਇਹ ਇਤਿਹਾਸਿਕ ਗੁਰਦੁਆਰਾ ਹੈ ਜੀ। ਔਰ ਸਾਹਮਣੇ ਹੀ ਉਸਦੇ ਬਿਲਕੁਲ ਜੀ ਹੋਮਲੈਂਡ, ਜਿਹੜਾ ਬਹੁਤ ਹੀ ਗਾਣਿਆਂ 'ਚ ਤੁਸੀਂ ਸੁਣਿਆ ਪੰਜਾਬੀ ਕਿ ਸਿੱਧੂ ਮੂਸੇਵਾਲੇ ਨੇ ਗੱਲ ਕਹੀ ਹੈ, ਹੋਮਲੈਂਡ ਦੇ ਵਿੱਚ ਦੱਲੇ ਵੱਸਦੇ। ਉਹ ਆਹੀ ਹੋਮਲੈਂਡ ਹੈ ਜੀ 70 ਸੈਕਟਰ ਦਾ ਜੀ। ਤੇ ਆਪਾਂ ਹੁਣ ਲਾਈਟਾਂ ਤੇ ਖਲੋਤੇ ਆਂ ਜੀ ਤੇ ਗੁਰੂ ਮਹਾਰਾਜ ਜੀ ਦਾ ਘਰ ਸਾਹਮਣੇ ਹੈ ਜੀ।
ਭਾਜੀ, ਅਸੀਂ ਹੁਣ ਪਹੁੰਚ ਗਏ ਹਾਂ ਜੀ ਆਪਣੇ ਟਾਵਰ ਦੇ ਬਾਹਰ ਤੇ ਮੈਨੂੰ ਲੱਗਦਾ ਆਇਆ ਪੂਰਾ ਭੁਚਾਲ। ਤੇ ਬਸ
ਸਾਰੇ ਬੰਦੇ ਫਲੈਟ ਚੋਂ ਬਾਹਰ ਆਏ ਪਏ ਨੇ।
ਨਹੀਂ, ਬਾਹਰ ਤੇ ਨਹੀਂ ਆਏ। ਕਿਰਪਾਲ, ਆਪਾਂ ਬੇਸਮੈਂਟ ਤੇ ਚਲਾ ਦੀ ਗੱਡੀ। ਪਿੱਛੇ ਚੱਲ, ਪਿੱਛੇ ਥੱਲੇ ਚੱਲ। ਨਹੀਂ, ਇੱਥੇ ਲਾਉਣ ਦਾ ਫਾਇਦਾ ਨਹੀਂ, ਉੱਤੇ ਕੋਈ ਨਾ ਕੋਈ ਆ ਜਾਏਗਾ। ਇੱਥੇ ਪਾਣੀ ਪਾਣੀ ਹੋ ਗਿਆ, ਵੇਖ ਬਈ ਬਾਹਰ ਤੇ ਬਈ।
ਓਏ ਹੋਏ, ਵਾਕਈ ਪਾਣੀ ਥੱਲੇ ਤੱਕ ਅੱਪੜਿਆ।
ਨਹੀਂ, ਇਹ ਕਿਸੇ ਹੋਰ ਦਾ ਜੇ। ਚਲੋ, ਨਹੀਂ, ਉਹਨੇ ਬੰਦ ਕਰਾਇਆ ਨਹੀਂ, ਉੱਥੇ ਥੱਲੇ ਆਪਣੇ ਲਾਣੇ ਆ। ਲੋ ਜੀ, ਆਹ ਏ ਸਾਡੇ ਬਲੋਕ ਦੀ ਜੀ ਪਾਰਕਿੰਗ ਜਿਹੜੀ ਅੰਡਰਗਰਾਉਂਡ ਹੈ ਜੀ, ਤੇ ਵਧੀਆ ਆਪਣਾ ਪਾਰਕਿੰਗ ਸਪੇਸ। ਕਿਰਪਾਲ ਭਾਜੀ, ਲੋ ਜੀ, ਅਸੀਂ ਪਹੁੰਚ ਗਏ ਆ। ਉਹਨੂੰ ਚਾਬੀ ਦੇਣੀ ਮੁੰਡੇ ਨੂੰ, ਉਹ ਇੱਕ ਵਾਰੀ ਨਾ ਅੰਦਰੋਂ ਵੀ ਗੱਡੀ ਸਾਫ਼ ਕਰ ਦੇਗਾ। ਉਹ ਪਾਣੀ ਲੈਣ ਗਿਆ, ਆ ਗਿਆ ਉਹ, ਤੇ ਉਹਨੂੰ ਚਾਬੀ ਦੇ ਦੇ, ਉਹਨੂੰ ਕਹਿਣਾ ਵਾ। मेरी बात सुनो, अंदर से भी करके ना सारे मैट और अच्छी तरह से साफ करना इसको, ठीक है?
थोड़ा हम ये टायरों को बहुत प्यार करते हैं। हाँ, आप भी करना, हम भी करते हैं, आप भी करना थोड़ा।
ठीक है।
ये लो चाबी।
ये लो, चाबी ले लो और अंतरम बढ़िया होनी चाहिए, ठीक है?
चकाचक।
ਪੂਰਾ ਪਾਣੋ ਪਾਣੀ ਹੋਇਆ ਬਈ, ਸਾਰੇ ਘਰ ਚ ਆਂਦੇ ਆ। ਹੈਂ?
ਨਹੀਂ, ਸਾਡੇ ਵਾਲੇ ਚ ਲੀਕ ਹੋਈ ਇਹਦੇ ਚੋਂ।
ਪਤਾ ਨਹੀਂ, ਹੁਣ ਵੇਹਨੇ ਉੱਤੇ ਜਾ ਕੇ ਕਿੱਥੋਂ ਲੀਕ ਹੈ।
ਪਿੱਛੋਂ ਹੀ ਲਗਾ ਹੁੰਦਾ ਹੋਵੇ।
ਹੈਂ?
ਕੀ ਪਤਾ ਉੱਤੋਂ ਹੀ ਕਿਤੋਂ ਲਗਾ ਹੁੰਦਾ ਹੋਵੇ ਸਾਡੇ ਕੋਲ।
ਪੂਰਾ, ਮੈਂ ਕਿਹਾ ਪੂਰਾ ਚਿੱਕੜ ਚਿੱਕੜ ਹੋਇਆ ਇੱਥੇ। ਚੱਲ ਵੇਹਨੇ ਆ ਉਹਨੇ ਐਸਾ ਕੀ ਕੰਮ ਹੋਇਆ।
ਭੈਣ ਚੋ ਪਾਣੀ ਕਿੱਥੋਂ ਆ ਗਿਆ ਕੁੜੀ ਨੇ?
ਇਹ ਨਹੀਂ ਪਤਾ।
ਟੈਂਕੀ ਲੀਕ ਹੋ ਗਿਆ ਤੇ ਭੈਣ ਚੋ।
ਵੇਹਨੇ ਹੁਣ ਜਾ ਕੇ ਕੀ ਬਣਦਾ ਹੈ। ਅਗਲੇ ਦੂਜੇ ਵੀ ਪਰੇਸ਼ਾਨ ਹੋਏ ਪਏ ਨੇ।
और ये उधर भी।
ਹੁੰਦੇ ਆ।
पीने का।
ये पानी कहाँ से आ रहा है ये?
ये तो हमें नहीं पता भाई।
कहाँ से आए हो?
ये कल तो नहीं है, किसी ने गेरा होगा ऊपर से।
ऊपर से गेरा किसी ने?
हाँ, कुछ अच्छा वाला होगा।
ਭਾਜੀ ਕਹਿੰਦੇ ਨੇ ਕਿਸੇ ਨੇ ਉੱਤੋਂ ਗੇਰਿਆ ਤੇ ਹਾਲੇ ਪਤਾ ਨਹੀਂ, ਹਾਲੇ ਜਾ ਕੇ ਵੇਹਨੇ ਆ। ਤੁਸੀਂ ਕੀ ਕਹਿੰਦੇ ਭਾਜੀ?
पता नहीं गेरिया, इतना कैसे गेरिया होगा यार, ये तो चल रहा है दबा दब, जैसे भाई ट्यूबवेल चल रहा हो।
ट्यूबवेल चल रहा है भैया। आप क्या कहना चाहते हो? कुछ भी नहीं।
क्या कहेंगे, अच्छा, आप बाहर आके देखेंगे।
लो जी, अब देखते हैं बाहर आके पानी कितना है। ਲੋ ਭਾਜੀ, ਪੂਰਾ ਸ਼ਾਵਰ ਚੱਲਣ ਡਿਆ ਜੀ, ਅੰਦਰੋਂ ਪੂਰਾ ਪਾਣੀ ਆ ਰਿਹਾ ਤੇ ਅਸੀਂ ਹੁਣ ਆਪਣਾ ਘਰ ਖੋਲ੍ਹਣ ਲੱਗੇ ਆਂ।
ਕਿਹੜੀ ਚਾਬੀ ਹੈ?
ਇੱਕ ਵਾਰੀ ਓਲੀ ਸੋਨੇ ਵਾਲੀ ਚਾਬੀ ਹੈ, ਸੋਨੇ ਵਾਲੀ, ਜਿਹੜੀ ਸੋਨੇ ਵਾਲੀ ਚਾਬੀ ਭਾਜੀ, ਉਹ ਚਾਬੀ ਹੈ ਜੀ। ਪੂਰਾ ਪਾਣੀ ਦੀ ਪੂਰੀ ਬਹਾਰ ਤੇ ਅਸੀਂ ਪਹੁੰਚ ਗਏ ਆਂ ਜੀ ਤੇ ਵੇਖਣ ਜਾ ਰਹੇ ਆਂ ਜੀ ਕੀ ਹੋਇਆ ਜੀ। ਇਹ ਕਿਚਨ ਵਾਲੇ ਪਾਸੇ ਜੀ।
ਉਹ ਐਕਵਾਗਾਰਡ ਹੈ।
ਓ ਸ਼ਿਟ, ਇੱਥੇ ਇੰਨਾ ਕੁ Pressure ਹੈ ਨਾ ਜੀ, ਆਹ ਤੁਸੀਂ ਵੇਖ ਸਕਦੇ ਹੋ ਕਿ ਨੁਕਸਾਨ ਬੜਾ ਹੋ ਰਿਹਾ।
ਸਾਡੇ ਘਰ ਦੇ ਵਿੱਚ ਨੁਕਸਾਨ ਬੜਾ ਹੋ ਰਿਹਾ ਹੈ ਔਰ ਸਾਰਾ ਜੀ ਪਾਣੀ ਆ। ਮੈਂ ਦੋ ਤੋਂ ਤਿੰਨ ਵਾਰੀ ਪਾਈਪ ਚੇਂਜ ਕਰਾ ਬੈਠਾ ਜੀ। ਇੱਥੇ ਇੰਨਾ ਕੁ Pressure ਤੇਜ਼ ਹੈ ਪਾਣੀ ਦਾ ਤੇ ਬਸ ਪੁੱਛੋ ਨਾ ਤੁਸੀਂ। ਪਾਈਪ ਪਾੜ ਗਿਆ ਨਾ ਫਿਰ, ਹੈਂ? ਐਕਵਾ ਵੀ ਖਰਾਬ ਹੋ ਗਿਆ ਬਾਈ।
ਆ ਟੁੱਟਾ ਹੀ ਭੈਣ ਦਾ।
ਆਹੋ, ਪਾਈਪ ਪਾੜ ਗਿਆ ਹੋਣਾ ਤੇ ਉਹ ਪਤਾ ਕੀ, ਉਹ ਬੰਦ ਹੀ ਰਹਿੰਦੇ, ਬੰਦ ਹੀ ਰਹਿੰਦੇ ਕਿਰਪਾਲ ਹੋਣਾ ਇਹਨੂੰ।
ਇੱਕ ਮਿੰਟ।
ਆਹੋ, ਇਹ ਪਤਾ ਕੀ ਹੈ, ਪਾਈਪ ਨਾ ਤਿੰਨ ਵਾਰੀ ਚੇਂਜ ਕਰਾ ਲਿਆ ਮੈਂ ਐਕਵਾ ਦਾ। ਤੁਸੀਂ ਆ ਘਰ ਦਾ ਹਾਲ ਵੇਖ ਸਕਦੇ ਹੋ ਜੀ, ਪੂਰਾ ਪਾਣੋ ਪਾਣੀ ਹੋਇਆ ਪਿਆ ਜੀ। ਔਰ ਆਪਾਂ ਸਵੇਰੇ ਦੇ ਤੁਰੇ ਆ, ਅਸੀਂ ਪਹੁੰਚੇ ਦੇ ਆ ਜੀ। ਜਿਹੜਾ ਜੀ ਆਪਣਾ ਐਕਵਾ ਦਾ ਜੀ ਜਿਹੜਾ ਪਾਈਪ ਹੈ ਜੀ, ਉਹ ਓਪਨ ਹੋ ਚੁੱਕਿਆ ਸੀ ਔਰ ਟੁੱਟ ਗਿਆ ਜੀ ਪਾਈਪ ਨਾ। ਤੇ ਜਿਹੜਾ ਆਹ ਨੁਕਸਾਨ ਹੈ ਜੀ ਸਾਡਾ ਜੀ, ਇਹ ਨੁਕਸਾਨ ਸਾਡਾ ਜੀ ਇੱਕ ਵਾਰੀ ਨਹੀਂ, ਇਹ ਚੌਥੀ ਵਾਰੀ ਹੋ ਗਿਆ ਜੀ ਐਕਵਾ ਦਾ।
ਸਾਰੀ ਟੂਟੀ ਬੰਦ।
ਤੇ ਮੇਰੇ ਹਿਸਾਬ ਨਾਲ ਮੈਂ ਚੌਥੀ ਵਾਰੀ ਇਹਨੂੰ ਠੀਕ ਕਰਵਾਉਣ ਲੱਗਾ ਜੀ ਇਸ ਘਰ 'ਚ ਜਦੋਂ ਦਾ ਮੈਂ ਆਇਆ ਵਾਂ। ਇੰਨਾ ਕੁ ਮਤਲਬ ਕਿ ਇੱਥੇ ਪਾਣੀ ਦਾ Pressure ਇੰਨਾ ਕੁ ਤੇਜ਼ ਹੈ ਤੇ ਜਿਹਦੇ ਕਰਕੇ ਨਾ ਨੁਕਸਾਨ ਤੇ ਨੁਕਸਾਨ ਬਣ ਰਿਹਾ।
ਚੱਲ ਅੱਜ ਕਰ, ਮੇਰੀ ਗੱਲ ਸੁਣ, ਕਰ ਉਹਨੂੰ
ਮੈਂ ਜਰਾ ਇੱਕ ਵਾਰੀ ਇੱਧਰ ਵਾਈਪਰ ਮਾਰਦੇ ਹਾਂ ਤੇ ਦੂਜਾ ਆਪਣਾ ਬਸ Pressure ਵਾਲਾ ਜਿਹੜਾ ਕੰਮ ਹੈ ਉਹ ਠੀਕ ਕਰਵਾਉਂਦੇ ਆ।
ਵਾਈਪਰ ਪਹਿਲਾਂ ਪਾਣੀ ਕਰੋ।
ਤੇ ਦੁਬਾਰਾ ਦੁਬਾਰਾ ਹੁਣ ਬੋਲ।
ਆਉਂਦੇ ਹੀ ਵੇਖੋ, ਸਾਡੇ ਕਰਕੇ ਸਾਰੀ ਜਨਤਾ ਪਰੇਸ਼ਾਨ ਹੁੰਦੀ ਹੀ ਹੈ। ਅਸੀਂ ਉਹਨਾਂ ਤੋਂ ਤਹਿ ਦਿਲ ਤੋਂ ਮਾਫੀ ਮੰਗਦੇ ਹਾਂ। ਸਾਡੀ ਵੀ ਗਲਤੀ ਨਹੀਂ ਹੈਗੀ, ਹੁਣ ਅਸੀਂ ਕੀ ਕਰ ਸਕਦੇ ਹਾਂ? ਵੇਖੋ ਜੀ, ਟੁੱਟ ਗਿਆ। ਅਸੀਂ ਉਸ ਟਾਈਮ ਭੱਜੇ ਹਾਂ ਇੱਥੋਂ, ਘੱਟੋ ਘੱਟ 200 ਕਿਲੋਮੀਟਰ, 150 ਕਿਲੋਮੀਟਰ ਦੂਰੋਂ ਆਏ ਹਾਂ। ਤੇ ਚਲੋ, ਜੇ ਸਾਡੇ ਕਰਕੇ ਕਿਸੇ ਨੂੰ ਕੋਈ ਪਰੇਸ਼ਾਨੀ ਹੋਏ, ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ ਜੀ।
ਤੁਹਾਡੇ ਨਿੱਕੇ ਬਚੜੇ ਆ।
ਹਾਂ।
ਮੈਂ ਆਖਣ ਦਿਆਂ ਭਾਜੀ, ਜੇ ਆਹ ਪਾ ਕੇ ਮਾਰੀਏ ਪੋਚਾ ਕਿ ਇਹਨੂੰ ਪਤਾ ਕੋ ਲੱਗਣਾ ਹੈ।
ਕਿਹੜਾ ਪੋਚਾ ਮਾਰਨਾ?
ਲੈ ਦੇ ਮੈਨੂੰ, ਮੈਂ ਇਧਰੋਂ ਕਰਾਂ ਹੁਣ ਸਾਫ।
ਆ ਸੋਫੇ ਨੂੰ ਪਰਾਂ ਖਿੱਚ ਲਾ।
ਲੈ ਮੈਂ ਕਰਤਾ ਇਹਨੂੰ, ਇਹ ਸੁੱਕਾ, ਇਹ ਸੁੱਕਿਆ ਤੇ ਮੈਂ
ਇਹਨੂੰ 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 ਕਰ ਲੈ ਪਰਾਂ, ਇਹਨੂੰ ਖਿੱਚ ਲੈ ਪਰਾਂ।
ਕਿੰਨੇ ਲੈਣੇ ਆ?
ਐਵੇਂ ਦੇ ਸਾਈਜ਼ ਨੇ ਤੇ ਫਿਰ ਤੇ ਤਿੰਨ ਦੇ ਦਿਓ।
ਜਾਂ ਤਾਂ ਗੋਭੀ ਲੈ ਕੇ ਆ ਬੇਟੇ।
ਹੈਂ? ਘਿਓ ਨਾ ਲਾਈ ਬਿਲਕੁਲ ਹੀ ਮੇਰੇ ਵੀਰ, ਹੈ ਸੁੱਕਾ ਬਣਾਈ। ਛੋਟੇ ਸਾਈਜ਼ ਬਣਾਏਗਾ ਕਿ ਨਹੀਂ ਵੱਡੇ ਬਣਾਏਗਾ?
ਵੱਡੇ ਬਣੇਗੇ ਸਰ, ਛੋਟੇ ਮੇਰਾ ਟਾਈਮ ਲੱਗਦਾ ਮਾਲਿਕ, ਵੱਡੇ ਬਣੇਗੇ ਸਰ।
ਹੈ ਇੰਨੇ ਵੱਡੇ ਵੱਡੇ ਸਾਈਜ਼ ਹੈ। ਇੰਨਾ ਮੇਰੇ ਕੋਲ ਤਵਾ ਤੇ ਨਹੀਂ ਹੈਗਾ ਮੈਂ ਘਿਓ ਆਪਣਾ ਲਾ ਲਾਂ ਘਰ ਜਾ ਕੇ।
ਕੱਢ ਲੈਣਾ।
ਹੈ
ਗੋਭੀ ਲੈ ਕੇ ਆ।
ਨਹੀਂ, ਜਿੰਨਾ ਕੁ ਤੂੰ ਇਹ ਪਰੌਂਠਾ ਬਣਾਉਂਦੇ ਆ ਭਰਾ, ਮੈਂ ਉਹ ਕਹਿਣ ਦਿਆ। 40 ਰੁਪਏ ਦਾ ਇੱਕ ਦਿੰਦੇ ਹੋ? ਹੈਂ, ਵਾਹ, ਬੱਲੇ ਬੱਲੇ ਕੀਤੀ ਤੁਸੀਂ ਤੇ ਆ ਪੂਰੀ। ਲੋ ਜੀ, ਨਹਾ ਨੂਹ ਕੇ ਹੁਣ ਅਸੀਂ ਤਿਆਰ ਤੁਰ ਹੋ ਗਏ, ਰੋਟੀ ਪਾਣੀ ਛਕ ਕੇ ਤੇ ਚਾਹ ਪੀ ਕੇ ਬਸ ਹੁਣ ਨਿਕਲਣ ਲੱਗਿਆ ਵਾਪਸੀ ਤੇ। ਚਲੋ ਫਿਰ ਅੱਜ ਦੇ ਲਈ ਸਤਿ ਸ੍ਰੀ ਅਕਾਲ।